ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੋਦ ਕੁਮਾਰ ਆ ਸਰ।
ਕੀ ਕੰਮ ਕਰਦੇ ਹੋ?
ਸਬਜ਼ੀ ਵੇਚਦੇ ਆ ਜੀ।
ਜੇ ਆਪਾਂ ਗੱਲ ਕਰੀਏ ਸਬਜ਼ੀਆਂ ਦੇ ਰੇਟ ਕਿੰਨੇ ਕੁ ਇਸ ਟਾਈਮ, ਜੇ ਆਪਾਂ ਕੱਦੂ, ਟਮਾਟਰ, ਸਾਰੀਆਂ ਸਬਜ਼ੀਆਂ ਕੀ ਕੀ ਰੇਟ ਚੱਲ ਰਿਹਾ ਇਸ ਟਾਈਮ?
ਪਹਿਲਾਂ ਤਾਂ ਥੋੜਾ ਪਹਿਲਾਂ ਇੱਕ ਸੌ ਵੀਹ ਰੁਪਏ, ਸੌ ਰੁਪਏ ਸੀਗਾ ਟਮਾਟਰ ਵੀ, ਇੱਕ ਸੌ ਸੌ ਵੀਹ ਹੋ ਗਿਆ। ਹੁਣ ਥੋੜਾ ਦਸ ਦਸ ਵੀਹ ਵੀਹ ਰੁਪਏ ਰੇਟ ਡਾਊਨ ਹੋ ਗਿਆ। ਕਹਿਣ ਦਾ ਮਤਲਬ ਕੱਦੂ ਹੋ ਗਿਆ ਸੌ ਰੁਪਏ ਕਿਲੋ ਹੋ ਗਿਆ, ਬੈਂਗਣ ਬੈਂਗਣੀ ਵੀਹ ਤੀਹ ਵਾਲੀ ਚਾਲੀ ਪੰਜਾਹ ਰੁਪਏ ਕਿਲੋ ਹੋ ਗਈ ਹੈ, ਗੋਭੀ ਸੱਤਰ ਅੱਸੀ ਹੋ ਗਿਆ। ਮਟਰ ਵੀ ਪਹਿਲਾਂ ਦੋ ਸੌ ਚਾਲੀ ਰੁਪਏ ਕਿਲੋ ਸੀਗਾ, ਹੁਣ ਇੱਕ ਸੌ ਵੀਹ ਸੌ ਰੁਪਏ ਕਿਲੋ ਚੱਲ ਰਿਹਾ ਮਟਰ।
ਸ਼ਿਮ
ਬਾਕੀ ਸ਼ਿਮਲਾ ਮਿਰਚ ਹੋ ਗਈ, ਇਹ ਚੀਜ਼ਾਂ ਹੋ ਗਈ, ਸੌ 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 ਰੁਪਏ ਕਿਲੋ ਦੇ ਹੈਗੀ ਆ ਸਬਜ਼ੀਆਂ ਸਾਰੀਆਂ।
ਜੇ ਆਪਾਂ ਆਲੂ ਦੀ ਗੱਲ ਕਰੀਏ ਕਿ ਆਲੂ ਬਹੁਤ ਸਸਤਾ ਹੁੰਦਾ ਸੀਗਾ, ਹੁਣ ਅੱਜ ਕੱਲ੍ਹ ਆਲੂ
ਆਲੂ ਹੁਣ ਪੰਦਰਾਂ ਵੀਹ ਰੁਪਏ ਹੁੰਦਾ ਸੀਗਾ, ਹੁਣ ਬੰਦਾ ਗਰੀਬ ਬੰਦਾ ਕਿੱਥੋਂ ਖਾ ਲੂਗਾ? ਤੀਹ ਰੁਪਏ ਚਾਲੀ ਰੁਪਏ ਕਿਲੋ ਹੋ ਗਿਆ ਆਲੂ। ਗਿਆਰਾਂ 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 ਬਾਰਾਂ ਸੌ ਦਾ ਗੱਟਾ ਹੋ ਗਿਆ ਵਧੀਆ, ਪਹਿਲਾਂ ਤਿੰਨ ਚਾਰ ਸੌ ਦਾ ਗੱਟਾ ਮਿਲ ਜਾਂਦਾ ਸੀਗਾ।
ਚਾਲੀ ਰੁਪਏ ਕਿਲੋ ਹੋ ਗਿਆ। ਜੇ ਆਪਾਂ ਖੀਰਾ ਜਾਂ ਅਦਰਕ ਜਾਂ ਜਿਸ ਤਰ੍ਹਾਂ ਆਪਾਂ ਭਿੰਡੀ ਹੈ ਜਾਂ ਉਹ ਉਸ ਨੂੰ ਕੀ ਕਹਿੰਦੇ ਆ?
ਹੁਣ ਇਹ ਲਸਣ ਹੈਗਾ, ਹੁਣ ਪੰਜਾਹ ਰੁਪਏ ਕਿਲੋ ਮਿਲਦਾ ਸੀਗਾ, ਹੁਣ ਦੋ ਸੌ ਤੀਹ ਰੁਪਏ ਮੰਡੀ ਹੋ ਗਿਆ ਲਸਣ। ਕੀ ਕਰੂਗਾ ਬੰਦਾ, ਕੀ ਖਾ ਲੂਗਾ?
ਅਰਬੀ ਦੇ ਕੀ ਰੇਟ ਨੇ ਅਰਬੀ?
ਅਰਬੀ ਤੋਂ ਸਸਤੀ ਹੈ, ਸੱਠ ਰੁਪਏ ਕਿਲੋ, ਪੰਜਾਹ ਰੁਪਏ ਕਿਲੋ ਚੱਲ ਰਹੀ ਹੈ।
ਤੇ ਖੀਰਾ ਜਿਹੜਾ ਹੈਗਾ ਖੀਰਾ?
ਖੀਰਾ ਚਾਲੀ ਰੁਪਏ ਪੰਜਾਹ ਰੁਪਏ ਕਿਲੋ ਚੱਲ ਰਿਹਾ ਚਾਈਨਾ ਵਾਲਾ, ਦੇਸੀ ਵਾਲਾ ਤੀਹ ਪੱਚੀ ਰੁਪਏ ਚੱਲ ਰਿਹਾ।
ਅੱਗੇ ਦੁਕਾਨਦਾਰ ਵੀ ਗ੍ਰਾਹਕਾਂ ਨੂੰ ਕਿਲੋ ਦਾ ਰੇਟ ਦੱਸਿਆ ਕਰਦੇ ਸੀ, ਹੁਣ ਉਹ ਪਾਈਏ ਦਾ ਦੱਸ।
ਹੁਣ ਹਾਂ, ਹੁਣ ਪਾਈਆ ਪਾਈਆ ਵਾਲਾ ਇੱਕ ਦੋ ਮਹੀਨੇ ਹੀ ਰਹਿੰਦਾ। ਇਸ ਟਾਈਮ ਗਰਮੀ ਕਰਕੇ ਹੈ ਨਾ, ਸਾਰੀ ਸਬਜ਼ੀ ਮਰ ਜਾਂਦੀ ਹੈ। ਕਹਿਣ ਦਾ ਮਤਲਬ ਕੋਈ ਸਬਜ਼ੀ ਜਿਵੇਂ ਹੁਣ ਕੁਆਂਟਲ ਲੱਗਦੀ ਹੈ, ਪੰਜਾਹ ਕਿਲੋ ਹੀ ਨਿਕਲਦੀ ਹੈ। ਜ਼ਿਮੀਦਾਰ ਵੀ ਵਿਚਾਰਾ ਕੀ ਕਰੇ, ਉਹ ਜਿਹਨੇ ਹੁਣ ਠੇਕਾ ਲਿੱਤਾ ਪੰਜਾਹ ਹਜ਼ਾਰ ਦਾ, ਉਹ ਕਿੱਥੋਂ ਭਰੂਗਾ ਅਗਲਾ?
ਹੁਣ ਜੇ ਗੱਲ ਕਰੀਏ, ਇਸ ਤੋਂ ਪਹਿਲਾਂ ਲੋਕ ਕਿਲੋ ਲੈਂਦੇ ਸੀ, ਦੋ ਕਿਲੋ ਲੈਂਦੇ ਸਬਜ਼ੀ, ਅੱਜ ਕੱਲ੍ਹ ਲੋਕ ਪਾਈਏ ਤੇ ਆ ਗਏ ਨੇ, ਕੀ ਲੱਗਦਾ ਗਾ?
ਹਾਂ, ਹੁਣ ਹਾਂ ਪਾਈਆ ਤੇ ਹੁਣ ਸਾਡੇ ਦੁਕਾਨਦਾਰੀ 'ਚ ਵੀ ਫਰਕ ਪੈਂਦਾ ਹੈ। ਜਿੱਥੇ ਪੰਜਾਹ ਹਜ਼ਾਰ ਵੱਟੇ ਜਾਂਦੇ, ਉੱਥੇ ਵੀਹ ਪੱਚੀ ਹਜ਼ਾਰ ਵੱਟਿਆ ਜਾਂਦਾ। ਅਗਲਾ ਪਾਈਆ ਹੁਣ ਖਰਾਬ ਵਿੱਚ ਗਰਮੀ ਹੈ, ਖਰਾਬ ਵੀ ਨਿਕਲ ਜਾਂਦਾ। ਇਸ ਟਾਈਮ ਤਾਂ ਐ ਸਮਝ ਲਓ ਪੱਲੋਂ ਹੀ ਜਾਂਦੇ ਆ, ਪੈਸੇ ਨਹੀਂ ਬਣਦੇ।